ਦੁਸ਼ਹਿਰਾ ਮਨਾਇਆ।
ਅੱਜ ਕੋਟਕਪੂਰਾ ਵਿਖੇ ਸਾਡੀ ਇਤਿਹਾਸਕ ਪੁਰਾਣੀ ਦਾਣਾ ਮੰਡੀ ਵਿਖੇ ਸਾਡੇ ਨੌਜਵਾਨਾਂ ਨੇ ਦੁਸ਼ਹਿਰੇ ਦਾ ਤਿਉਹਾਰ ਮਨਾਇਆ। ਇਸ ਸਮੇਂ ਰੰਗਾਰੰਗ ਪ੍ਰੋਗਰਾਮ ਵੀ ਕੀਤਾ ਗਿਆ। ਔਰ ਦੁਸ਼ਹਿਰੇ ਦਾ ਤਿਉਹਾਰ ਨੇਕੀ ਦੀ ਸਦੀਵੀਂ ਜਿੱਤ ਬਦੀ ਉੱਪਰ, ਉਹਨੂੰ ਪ੍ਰਗਟਾਉਣ ਲਈ ਮਨਾਇਆ ਜਾਂਦਾ ਹੈ। ਦੇਖੋ, ਜਿਹੜਾ ਅਹੰਕਾਰ ਹੈ, ਉਹ ਗਿਆਨੀ ਤੋਂ ਗਿਆਨੀ ਪੁਰਸ਼ ਨੂੰ ਵੀ ਮੂਰਖ ਬਣਾ ਦਿੰਦਾ ਹੈ। ਭਗਵਾਨ ਰਾਮ ਔਰ ਰਾਵਣ ਦੋਨੋਂ ਗਿਆਨੀ ਸਨ, ਲੇਕਿਨ ਰਾਵਣ ਨੂੰ ਅਹੰਕਾਰ ਸੀ, ਭਗਵਾਨ ਰਾਮ ਨੂੰ ਉਹਦੇ ਅਹੰਕਾਰ ਦਾ ਵੀ ਗਿਆਨ ਸੀ। ਸੋ ਆਹੀ ਫਰਕ ਸੀ। ਸੋ ਦੁਸਹਿਰੇ ਤੋਂ ਅਸੀਂ ਆਪਣੇ ਇਤਿਹਾਸ ਤੋਂ, ਆਪਣੀ ਪਰੰਪਰਾਵਾਂ ਤੋਂ ਸਿੱਖਦੇ ਹਾਂ ਕਿ ਨੇਕੀ ਦੀ ਹਮੇਸ਼ਾ ਜਿੱਤ ਹੁੰਦੀ ਹੈ, ਬਦੀ ਦੀ ਹਾਰ ਹੁੰਦੀ ਹੈ, ਅਹੰਕਾਰ ਪਤਨ ਦਾ ਕਾਰਨ ਬਣਦਾ। ਸੋ ਆਪਾਂ ਨੂੰ ਇਸ ਤੋਂ ਸਿੱਖ ਕੇ ਅਹੰਕਾਰ ਤੋਂ ਦੂਰ ਰੱਖਣਾ ਚਾਹੀਦਾ। ਦਇਆ, ਧਰਮ, ਖਿਮਾ, ਇਹਨਾਂ ਗੁਣਾਂ ਦੇ ਉੱਪਰ ਪਹਿਰਾ ਦੇਣਾ ਚਾਹੀਦਾ। ਸੋ ਅੱਜ ਕੋਟਕਪੂਰਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੀ ਦੁਨੀਆ ਨੂੰ ਇਸ ਪਵਿੱਤਰ ਤਿਉਹਾਰ ਤੇ ਹਾਰਦਿਕ ਵਧਾਈ ਦਿੰਦਾ। ਬਹੁਤ ਬਹੁਤ ਵਧਾਈ।
ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ ਹੈ ਔਰ ਪਰਮਾਤਮਾ ਸਾਰਿਆਂ ਨੂੰ ਸਿਹਤਯਾਬ ਰੱਖੇ, ਤਰੱਕੀਆਂ ਬਖਸ਼ੇ। ਆਪਾਂ ਸਾਰੇ ਰਲ ਮਿਲ ਕੇ ਅਰਦਾਸ ਕਰੀਏ ਕਿ ਪੰਜਾਬ ਦੇ ਉੱਤੇ ਇੱਕ ਬਹੁਤ ਵੱਡੀ ਆਫਤ ਐਤਕੀਂ ਆਈ ਹੈ, ਜਿਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਆਪਾਂ ਰਲ ਮਿਲ ਕੇ ਸਾਰੇ ਉਹ ਜੋ ਪੀੜਤ ਹਨ, ਉਹਨਾਂ ਦੀ ਮਦਦ ਵੀ ਕਰੀਏ। ਅਸੀਂ ਕਰ ਰਹੇ ਹਾਂ, ਜਿੰਨਾ ਕੋਈ ਯੋਗਦਾਨ ਪਾ ਸਕਦਾ ਹੈ, ਆਪਣੇ ਤੌਰ ਦੇ ਉੱਤੇ ਉਹਨਾਂ ਦੀ ਮਦਦ ਵੀ ਕਰੇ। ਔਰ ਆਉਣ ਵਾਲੇ ਸਮੇਂ ਵਿੱਚ ਅੱਜ ਦੇ ਪਵਿੱਤਰ ਤਿਉਹਾਰ ਦੇ ਉੱਤੇ ਆਪਾਂ ਇਹ ਪ੍ਰਣ ਵੀ ਕਰੀਏ, ਅਰਦਾਸ ਵੀ ਕਰੀਏ ਪਰਮਾਤਮਾ ਦੇ ਚਰਨਾਂ ਵਿੱਚ ਕਿ ਇਹੋ ਜਿਹੇ ਦਿਨ ਪੰਜਾਬ ਦੇ ਉੱਤੇ ਆਉਣ ਵਾਲੇ ਸਮੇਂ ਵਿੱਚ ਨਾ ਆਉਣ, ਪੰਜਾਬ ਤਰੱਕੀ ਕਰੇ, ਵਧੇ। ਪੰਜਾਬ ਤੇ ਹਿੰਦੁਸਤਾਨ ਦਾ ਢਿੱਡ ਭਰਿਆ ਔਖੇ ਸਮੇਂ ਦੇ ਵਿੱਚ, ਤੇ ਪੰਜਾਬ ਆਉਣ ਵਾਲੇ ਸਮੇਂ ਵਿੱਚ ਵੀ ਹਿੰਦੁਸਤਾਨ ਦਾ ਢਿੱਡ ਭਰੇ, ਤਰੱਕੀ ਕਰੇ। ਲੱਖ ਲੱਖ ਵਧਾਈ ਫਿਰ ਦਿੰਦਾ ਵਾਹਿਗੁਰੂ।
ਕੋਟਕਪੂਰਾ ਦੀ ਬਹੁਤ ਹੀ ਇਤਿਹਾਸਕ ਮੰਡੀ ਦੇ ਵਿੱਚ ਸਾਡੇ ਨੌਜਵਾਨਾਂ ਨੇ ਸਾਡੀ ਸੰਸਕ੍ਰਿਤੀ ਦਾ, ਸਾਡੇ ਇਤਿਹਾਸ ਦਾ ਪ੍ਰਦਰਸ਼ਨ ਕੀਤਾ ਹੈ ਔਰ ਇਸ ਮੌਕੇ ਤੇ ਬਹੁਤ ਹੀ ਸੋਹਣਾ ਇੱਕ ਕਲਚਰਲ ਪ੍ਰੋਗਰਾਮ ਵੀ ਛੋਟੇ ਛੋਟੇ ਬੱਚਿਆਂ ਨੇ ਪੇਸ਼ ਕੀਤਾ। ਮੈਂ ਅੱਜ ਦੁਸਹਿਰੇ ਦੇ ਮੌਕੇ ਤੇ, ਜਿਹੜਾ ਕਿ ਸਿੰਬਲ ਹੈ, ਜਿਹੜਾ ਸਾਨੂੰ ਯਾਦ ਦਿਲਾਉਂਦਾ ਹੈ ਕਿ ਜਿਹੜੀ ਨੇਕੀ ਆ ਉਹਦੀ ਹਮੇਸ਼ਾ ਹੀ ਜਿੱਤ ਹੁੰਦੀ ਹੈ ਔਰ ਬਦੀ ਦੀ ਹਮੇਸ਼ਾ ਹੀ ਹਾਰ ਹੁੰਦੀ ਹੈ। ਦੇਖੋ, ਗਿਆਨ ਵਾਲੇ ਪਾਸਿਓਂ ਰਾਮ ਜੀ ਤੇ ਰਾਵਣ ਬਹੁਤ ਗਿਆਨੀ ਸੀ, ਬਹੁਤ ਗਿਆਨੀ, ਗਿਆਨ ਦੀ ਕੋਈ ਕਮੀ ਨਹੀਂ ਸੀ। ਫਰਕ ਸਿਰਫ ਇੰਨਾ ਸੀ ਕਿ ਰਾਵਣ ਨੂੰ ਆਪਣੇ ਗਿਆਨ ਦਾ ਹੰਕਾਰ ਸੀ ਤੇ ਭਗਵਾਨ ਰਾਮ ਨੂੰ ਉਹਦੇ ਹੰਕਾਰ ਦਾ ਗਿਆਨ ਸੀ। ਸੋ ਬੰਦਾ ਜਿੰਨਾ ਮਰਜ਼ੀ ਸਿਆਣਾ ਹੋ ਜੇ, ਜਦੋਂ ਫਿਰ ਹੰਕਾਰ ਆ ਜਾਂਦਾ ਨਾ, ਤੇ ਹਾਲ ਉਹਦਾ ਰਾਵਣ ਵਾਲਾ ਹੀ ਹੁੰਦਾ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਹੰਕਾਰ ਨਾ ਆਉਣ ਦਈਏ, ਪ੍ਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਕਰੀਏ। ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਬਹੁਤ ਸੋਹਣਾ ਪ੍ਰੋਗਰਾਮ ਹੈ। ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ, ਜਿੱਥੇ ਬੱਚਿਆਂ ਨੇ ਕਿੰਨਾ ਸੋਹਣਾ ਪ੍ਰੋਗਰਾਮ ਪੇਸ਼ ਕੀਤਾ, ਸਾਡੇ ਪੱਤਰਕਾਰਾਂ ਨੇ ਇੱਥੇ ਬੜੀ ਵਧੀਆ ਸ਼ਮੂਲੀਅਤ ਕੀਤੀ, ਇਹਨੂੰ ਕਵਰ ਕੀਤਾ, ਸਾਡਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਸਾਰਿਆਂ ਨੇ ਬਹੁਤ ਪੁਖਤਾ ਇੰਤਜ਼ਾਮ ਕੀਤੇ ਔਰ ਸਾਡੇ ਬੱਚੇ ਤਿਆਰ ਹੋ ਕੇ ਆਏ, ਬਜ਼ੁਰਗਾਂ ਨਾਲ ਆਏ। ਇਹ ਬੜਾ ਮੇਰੇ ਬਚਪਨ ਯਾਦ ਆ ਗਿਆ ਆਪਦਾ, ਜਦੋਂ ਸਿੰਗਲਾ ਜੀ ਆਪਾਂ ਛੋਟੇ ਛੋਟੇ ਹੁੰਦੇ, ਆਪਾਂ ਮੰਮੀ ਪਾਪਾ ਨਾਲ ਲੈ ਕੇ ਆਉਂਦੇ ਹੁੰਦੇ ਸੀ, ਹਨਾ? ਸੋ ਇਹ ਬੜਾ ਯਾਦਗਾਰੀ ਮੌਕਾ ਹੈ। ਸੋ ਆਪ ਸਭ ਨੂੰ ਇਸ ਸਮੇਂ ਤੇ ਬਹੁਤ ਬਹੁਤ ਵਧਾਈ ਔਰ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਸੱਚ ਦੇ ਮਾਰਗ ਤੇ ਚੱਲਣ ਦੀ ਤਾਕਤ ਬਖਸ਼ੇ ਤੇ ਹਮੇਸ਼ਾ ਜਿੱਤਣ ਦਾ ਵਰ ਬਖਸ਼ੇ। ਇਹਦੇ ਨਾਲ ਮੈਂ ਕੋਟਕਪੂਰਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਦੁਨੀਆ ਦੇ ਸਾਰੇ ਲੋਕਾਂ ਨੂੰ ਇਸ ਪਵਿੱਤਰ ਮੌਕੇ ਤੇ, ਦੁਸਹਿਰੇ ਦੇ ਮੌਕੇ ਤੇ ਬਹੁਤ ਬਹੁਤ ਵਧਾਈ ਦਿੰਦਾ। Thank you very much. ਜੈ ਹਿੰਦ।